ਅਡਵਾਨੀ ਜੀ ਆਪਣੇ ਸਾਰੇ ਸਾਥੀਆਂ ਨਾਲ ਪਹੁੰਚੇ ਆ, ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਜੀ ਨੂੰ ਬੇਨਤੀ ਕਰਦੇ ਆ ਕਿ ਉਹ ਮੰਚ ਤੇ ਆ ਜਾਣ ਔਰ ਉਹਨਾਂ ਦੇ ਨਾਲ ਸਾਡੇ ਕਮੀ ਤੋਂ ਖੰਨਾ ਸੋਨਕਰ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਗੁਰਦੀਪ ਚਾਵਲਾ ਨਾਲ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ ਆਖਦੇ ਆ ਔਰ ਬੇਨਤੀ ਕਰਾਂਗੇ ਕਿ ਗੁਰਦੀਪ ਚਾਵਲਾ ਜੀ ਵੀ ਇੱਥੇ ਮੰਚ ਤੇ ਆ ਜਾਣ, ਉਹਨਾਂ ਨੂੰ ਬੇਨਤੀ ਹੈ। ਤੇ ਨਾਲ ਹੀ ਮੈਂ ਪ੍ਰੈਸ ਵਾਲੇ ਮੀਡੀਆ ਨੂੰ ਬੇਨਤੀ ਕਰਾਂਗਾ ਕਿ ਅਸੀਂ ਆਪਣੇ ਕੌਂਸਲਰ ਸਾਥੀਆਂ ਦਾ ਸਨਮਾਨ ਕਰਨਾ ਤੇ ਦਾ ਤੇ ਕਿਰਪਾ ਕਰਕੇ ਥੋੜਾ ਜਿਹਾ ਸਾਨੂੰ ਸਮੇਂ ਦਿਓ ਤਾਂ ਜੋ ਅਸੀਂ ਥੋੜਾ ਪ੍ਰਧਾਨ ਜੀ ਨੂੰ ਬੁਲਾ ਕੇ, ਗੁਰਦੇਵ ਸ਼ਰਮਾ ਦੇਵੀ ਜੀ ਨੂੰ ਬੁਲਾ ਕੇ ਉਸ ਤੋਂ ਬਾਅਦ ਜਿਹੜੀ ਇੰਟਰਵਿਊ ਹੈ ਤੁਸੀਂ ਲੈ ਲਿਓ। ਮੈਂ ਹੁਣ ਬੇਨਤੀ ਕਰਾਂਗਾ ਦਮਨ ਸੰਗੀਤ ਪਰਿਵਾਰ।
ਯੋਧਿਆਂ ਬਹਾਦਰਾਂ ਨੂੰ ਸੂਰਮੇ ਯੋਧਿਆਂ ਬਹਾਦਰਾਂ ਨੂੰ ਆਪਣੇ ਦੇਸ਼ ਦਾ, ਆਪਣੇ ਵਤਨ ਦਾ ਨਾਮ ਰੌਸ਼ਨ ਕੀਤਾ, ਕਿਉਂਕਿ ਦੋ ਚੰਗੇ ਕਰਮ ਕੀਤੇ ਹੋਣਗੇ ਭਈ ਜਿਨ੍ਹਾਂ ਕਰਕੇ ਅੱਜ ਉਹਨਾਂ ਦੀਆਂ ਗੁੱਡੀਆਂ ਅਸਮਾਨਾਂ ਵਿੱਚ ਚੜੀਆਂ ਹੋਈਆਂ ਨੇ, ਚੜੀਆਂ ਹੋਈਆਂ ਨੇ।
ਸਾਡੇ ਮਾਨਨੀਏ ਪ੍ਰਦੇਸ਼ ਦੇ ਕੋਸ਼ਾਧਿਅਕਸ਼, ਸੈਂਟਰਲ ਹਲਕੇ ਤੋਂ ਚੁਣਾਵ ਲੜੇ ਗੁਰਦੇਵ ਸ਼ਰਮਾ ਦੇਵੀ ਜੀ, ਇਹਨਾਂ ਦੇ ਸਮੂਹ ਮੰਡਲ ਪ੍ਰਧਾਨ, ਸਮੂਹ ਕੌਂਸਲਰ ਸਾਹਿਬਾਨ, ਉਹਨਾਂ ਦੀ ਮੌਜੂਦਗੀ 'ਚ ਔਰ ਸੈਂਟਰਲ ਹਲਕੇ ਦੇ ਸਾਰੇ ਕਾਰਜਕਰਤਾ ਦੀ ਮੌਜੂਦਗੀ ਦੇ ਵਿੱਚ ਅੱਜ ਇਹ ਮਹਾਨ ਪਰਵ ਨੈ- ਰਾਸ਼ਟਰੀ ਸਾਡਾ ਫੈਸਟੀਵਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਇਸ ਮਹਾਨ ਪਰਵ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਭ ਨੂੰ ਨਮਨ ਕਰਦਾ ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਦੀ ਬਦੌਲਤ ਅਸੀਂ ਇਸ ਗਣਤੰਤਰ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰ ਸਕੇ, ਔਰ ਨਮਨ ਕਰਦਾ ਡਾਕਟਰ ਬੀ ਆਰ ਅੰਬੇਦਕਰ ਨੂੰ, ਜਿਨ੍ਹਾਂ ਨੇ ਸਾਨੂੰ ਏਕ ਰਸਤਾ ਦਾ ਪ੍ਰਤੀਕ, ਸਮਰਸਤਾ ਦਾ ਪ੍ਰਤੀਕ ਸੰਵਿਧਾਨ ਬਣਾ ਕੇ ਸਾਡੇ ਦੇਸ਼ 'ਚ ਲਾਗੂ ਕਰਾਇਆ।
ਲੋਕਾਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ?
ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਆਓ, ਜਿਹੜੀ ਸਾਨੂੰ ਆਜ਼ਾਦੀ ਸਾਡੇ ਉਹਨਾਂ ਸੂਰਬੀਰਾਂ ਦੀ ਬਹੁਤ ਕੁਰਬਾਨੀ ਦੀ ਬਦੌਲਤ ਮਿਲੀ ਆ, ਅਸੀਂ ਉਹਦੇ ਲਈ ਆਪਣੇ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੀਏ, ਤਾਂ ਜੋ ਸਾਡਾ ਦੇਸ਼ ਵਿਸ਼ਵ ਗੁਰੂ ਬਣ ਕੇ ਅੱਗੇ ਆਵੇ।
ਬੋਰਡ ਲਾਏ ਸੀ, ਬੜੀਆਂ ਵੱਡੀਆਂ ਵੱਡੀਆਂ ਐਡਵਰਟਾਈਜ਼ਮੈਂਟਾਂ
ਛਿਹੱਤਰਵਾਂ ਆਜ਼ਾਦੀ ਦਿਵਸ ਅੱਜ ਦਿਹਾੜਾ ਹੈ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਪੰਜਾਬ ਦੀ ਜਨਤਾ ਦਾ ਪੈਸਾ ਬਰਬਾਦ ਕੀਤਾ ਸੀ। ਕਿਸ ਨਾਮ ਤੇ?
ਜਿੱਥੇ ਮੈਂ ਛੱਬੀ ਜਨਵਰੀ ਦੀ ਵਧਾਈ ਦਿੰਦਾ, ਉੱਥੇ ਮੈਂ ਨਮਨ ਕਰਨਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਜਿਹੜਾ ਵੇ ਉਹ ਸਾਡੇ ਦੇਸ਼ ਨੂੰ ਬਚਾਇਆ ਹੋਇਆ।
ਤੁਸੀਂ ਭੁੱਲ ਗਏ ਫਿਰ ਮੁਹੱਲਾ ਕਲੀਨਿਕਾਂ ਦੇ ਨਾਮ ਤੇ ਲਗਾਤਾਰ ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕ।
ਮੈਂ ਨਮਨ ਕਰਨਾ ਉਹਨਾਂ ਦੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਕੁਰਬਾਨ ਕਰਕੇ ਆਜ਼ਾਦੀਆਂ ਜਿਹੜੀਆਂ ਦਵਾਈਆਂ।
ਆ ਹੁਣ ਜਾ ਕੇ ਨਾਮ ਪੜ੍ਹੋ, ਉੱਥੇ ਕੀ ਲਿਖਤਾ? ਆਯੁਸ਼ਮਾਨ
ਔਰ ਮੈਂ ਇੱਕ ਆਪਣੇ ਦੇਸ਼ ਵਾਸੀਆਂ ਨੂੰ ਜ਼ਰੂਰ ਗੱਲ ਕਹਿਣਾ ਚਾਹੁੰਦਾ, ਸਾਰੇ ਭੈਣਾਂ ਨੂੰ, ਭਰਾਵਾਂ ਨੂੰ ਗੱਲ ਜ਼ਰੂਰ ਕਹਿਣਾ ਚਾਹਾਂਗਾ, ਆਓ ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਦੇਸ਼ ਨੂੰ ਕਿਸ ਤਰੀਕੇ ਨਾਲ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕਦੇ ਹਾਂ, ਉਹਦੇ ਬਾਰੇ ਵਿਚਾਰ ਕਰਨਾ ਚਾਹੀਦਾ ਹੈ।
ਆਯੁਸ਼ਮਾਨ ਭਾਰਤ ਕਲੀਨਿਕ। ਉਹ ਹੁਣ ਕੀ ਹੋ ਗਿਆ? ਤੁਸੀਂ ਤਾਂ ਕਹਿੰਦੇ ਸੀ ਪੰਜਾਬ ਸਰਕਾਰ ਨੇ ਖੋਲੇ ਆ,
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਤਰੱਕੀ ਹੋ ਰਹੀ ਹੈ, ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਜਿੱਦਾਂ ਦੇਸ਼ ਦਾ ਨਾਂ ਰੋਸ਼ਨ ਹੋਇਆ ਹੈ, ਉਹ ਸਾਰੇ ਦੇਖ ਰਹੇ ਆ।
ਤੁਸੀਂ ਤਾਂ ਕਹਿੰਦੇ ਸੀ ਭਗਵੰਤ ਮਾਨ ਨੇ ਖੋਲੇ ਆ, ਕੇਜਰੀਵਾਲ ਸਾਹਿਬ ਨੇ ਖੋਲੇ ਆ, ਬੜੀਆਂ ਹਿੱਕਾਂ ਠਾਪ ਕੇ ਸਟੇਜਾਂ ਤੋਂ ਇਹ ਗੱਲਾਂ ਕਹਿੰਦੇ ਸੀ। ਅੱਜ ਕੀ ਹੋ ਗਿਆ?
ਔਰ ਕੁਝ ਸ਼ਰਾਰਤੀ ਲੋਕ ਸ਼ਰਾਰਤੀ ਲੋਕ ਜਿਹੜੇ ਦੇਸ਼ ਨੂੰ ਤਬਾਹ ਕਰਨਾ ਚਾਹੁੰਦੇ ਨੇ, ਸਾਨੂੰ ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਕਿਉਂਕਿ ਝੂਠ ਬੇਨਕਾਬ ਹੋ ਗਿਆ ਕਿ ਇਹ ਜਿਹੜੇ ਮੁਹੱਲਾ ਕਲੀਨਿਕ ਚੱਲਦੇ ਸੀ, ਇਹ ਸੈਂਟਰ ਦੇ ਪੈਸੇ ਨਾਲ ਚੱਲਦੇ ਸੀ, ਮੋਦੀ ਸਾਹਿਬ ਦੀ ਸਕੀਮਾਂ ਦੇ ਹਿਸਾਬ ਨਾਲ ਚੱਲਦੇ ਸੀ।
ਜਿਸ ਜੇ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਨੂੰ ਬਚਾਇਆ ਹੋਇਆ ਹੈ, ਤੇ ਸਾਨੂੰ ਹੀ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੇ ਦੇਸ਼ ਨੂੰ ਤਬਾਹ ਕਰਨਾ ਚਾਹੁੰਦੇ ਨੇ, ਉਹਨਾਂ ਲੋਕਾਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਉਹਦਾ ਨਾਮ ਸੀ ਅੰਸ਼ੁਮਾਨ ਯੋਜਨਾ।
ਤੇ ਗੁਰਦੇਵ ਸ਼ਰਮਾ ਦੇਵੀ ਜੀ ਦੀ ਅਧਿਅਕਸ਼ਤਾ ਵਿੱਚ ਅੱਜ ਪ੍ਰੋਗਰਾਮ ਰੱਖਿਆ ਗਿਆ ਹੈ ਉਹਨਾਂ ਦੇ ਮੁੱਖ ਦਫ਼ਤਰ ਦੇ ਬਾਹਰ। ਤੇ ਉੱਨੀ ਸੌ ਸੰਤਾਲੀ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ। ਉਦੋਂ ਅਸੀਂ ਸਰੀਰਕ ਤੌਰ 'ਤੇ ਤਾਂ ਆਜ਼ਾਦ ਹੋ ਗਏ ਸੀ। ਤਿੰਨ ਸਾਲਾਂ ਬਾਅਦ ਸਾਡਾ ਸੰਵਿਧਾਨ ਲਿਖਿਆ ਗਿਆ, ਉਦੋਂ ਅਸੀਂ ਮਾਨਸਿਕ ਅਤੇ ਦਿਮਾਗੀ ਤੌਰ 'ਤੇ ਆਜ਼ਾਦ ਹੋਏ ਸੀਗੇ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਅਤੇ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ।
ਦੋ ਨਾਮ ਇਹ ਸੀਗੇ, ਜੱਸਾ ਗੋਬਿੰਦਗੜ੍ਹ।
ਦੇਖੋ ਜੀ, ਸਾਰੇ ਧਰਮਾਂ ਤੋਂ ਪਹਿਲਾਂ ਸਾਡਾ ਦੇਸ਼ ਹੈ, ਸਾਰੀ ਧਰਮਾਂ ਤੋਂ ਪਹਿਲਾਂ ਸਾਡਾ ਸੰਵਿਧਾਨ ਹੈ, ਜਿਹਨੇ ਸਾਨੂੰ ਬਣਾਇਆ ਵੈ, ਜਿਹਨੇ ਸਾਨੂੰ ਸਾਂਚੇ ਵਿੱਚ ਢਾਲਿਆ ਵੈ।
ਝੰਡਾ ਰਾਸ਼ਟਰੀ ਧਵਜ।
ਅੱਜ ਛਿਹੱਤਰਵੇਂ ਗਣਤੰਤਰ ਦਿਵਸ ਨੂੰ ਪੂਰੇ ਦੇਸ਼ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਅੱਜ ਉਹ ਦੇਸ਼ ਭਗਤਾਂ ਨੂੰ ਸਲਾਮ ਕਰਨਾ ਚਾਹੀਦਾ ਜਿਨ੍ਹਾਂ ਕਰਕੇ ਅੱਜ ਸਾਨੂੰ ਸੰਵਿਧਾਨ ਮਿਲਿਆ, ਜਿਨ੍ਹਾਂ ਕਰਕੇ ਆਪਾਂ ਆਜ਼ਾਦੀ ਨਾਲ ਰਹਿ ਰਹੇ ਹਾਂ। ਅੱਜ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਅਤੇ ਖਾਸ ਕਰਕੇ ਛਿਹੱਤਰ ਦੇਸ਼ ਪੰਜਾਬ ਨੂੰ ਇਕੱਲੇ ਇਕੱਲੇ ਬੰਦੇ ਨੂੰ ਅੱਜ ਉਹ ਸ਼ਹੀ ਦੇਸ਼ ਭਗਤਾਂ ਨੂੰ ਯਾਦ ਕਰਨ ਦਾ ਮਾਹੌਲ ਹੈ ਅਤੇ ਇਸੇ ਝੰਡੇ ਨੂੰ ਸਲਾਮ ਕਰਦੇ ਹਾਂ, ਤਿਰੰਗੇ ਨੂੰ, ਅਤੇ ਲੋਕਾਂ ਨੂੰ ਇੱਕ ਆਸ ਰੱਖਦੇ ਹਾਂ ਇਸ ਦਿਨ ਨੂੰ ਪੂਰੇ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਕਰੋ, ਕਿਉਂਕਿ ਗਣਤੰਤਰ ਦਿਵਸ ਇਹ ਕੋਈ ਇੱਕ ਦਿਨ ਦਾ ਤਿਉਹਾਰ ਨਹੀਂ ਹੈ। ਅੱਜ ਬਾਬਾ ਵੀ।
ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਮੈਂ ਹਿਮਾਂਸ਼ੂ ਕਾਲੜਾ, ਭਾਰਤੀ ਜਨਤਾ ਪਾਰਟੀ ਸੁਹਾਨੀ ਬਿਲਡਿੰਗ ਮੰਡਲ ਦਾ ਪ੍ਰੈਜ਼ੀਡੈਂਟ, ਤੁਹਾਨੂੰ ਸਭ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਜਿੱਥੇ ਸਾਡਾ ਦੇਸ਼ ਅੱਜ ਛਿਹੱਤਰਵੇਂ ਗਣਤੰਤਰ ਦਿਵਸ ਨੂੰ ਮਨਾ ਰਿਹਾ ਹੈ, ਉੱਥੇ ਹੀ ਮੈਂ ਅੱਜ ਦੇ ਇਸ ਦਿਹਾੜੇ 'ਤੇ ਦੋ ਮੁੱਖ ਜਿਹੜੇ ਸਾਡੀ ਇਸ ਆਜ਼ਾਦੀ ਦਾ ਅਸੀਂ ਮਨ ਆਜ਼ਾਦੀ ਦਾ ਮਾਣ ਮੰਨ ਰਹੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲੇ ਤਾਂ ਜਿੰਨਾ ਹੀ ਸ਼ਹੀਦਾਂ ਨੇ, ਜਿਨ੍ਹਾਂ ਦੇ ਕਰਕੇ ਅਸੀਂ ਅੱਜ ਆਜ਼ਾਦੀ ਮੰਨ ਰਹੇ ਹਾਂ, ਉਹਨਾਂ ਨੂੰ ਮੈਂ ਕੋਟੀ ਕੋਟੀ ਪ੍ਰਣਾਮ ਕਰਦਾ, ਉਹਨਾਂ ਦੇ ਪਰਿਵਾਰਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ, ਜਿਨ੍ਹਾਂ ਦੇ ਸਦਕਾ ਅਸੀਂ ਅੱਜ ਖੁਸ਼ੀਆਂ ਮਨਾ ਰਹੇ ਹਾਂ। ਅਤੇ ਨਾ ਭੁੱਲਣ ਵਾਲੀ ਸ਼ਖਸੀਅਤ ਸਾਡੇ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਜਿਨ੍ਹਾਂ ਨੇ ਸਾਡੀ ਦੇਸ਼ ਨੂੰ ਇੱਕ ਰੂਪ ਰੇਖਾ ਦਿੱਤੀ, ਇੱਕ ਸੁਚਾਰੂ ਰੂਪ 'ਚ ਦੇਸ਼ ਨੂੰ ਚਲਾਉਣ ਲਈ ਇੱਕ ਸੰਗਠਨ ਦਿੱਤਾ, ਉਹ ਸੰਵਿਧਾਨ ਦਿੱਤਾ ਉੱਨੀ ਸੌ ਪੰਜਾਹ ਦੇ ਵਿੱਚ, ਉਹਨਾਂ ਨੂੰ ਮੈਂ ਕੋਟੀ ਕੋਟੀ ਨਮਨ ਕਰਦਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਸ਼ੁਭਕਾਮਨਾਵਾਂ ਦਿੰਦਾ ਪੂਰੇ ਹੀ ਸਾਡੇ ਸਮੁੱਚੀ ਭਾਰਤ ਵਾਸੀ ਵਾਸੀਆਂ ਨੂੰ ਅੱਜ ਦੀਆਂ ਛੱਬੀ ਜਨਵਰੀ ਦੇ ਗਣਤੰਤਰ ਦਿਵਸ ਦੀਆਂ। ਸਾਡਾ ਇਹ ਤਿਉਹਾਰ ਅੱਜ ਸੈਂਟਰ ਹਲਕੇ ਗੁਰਦੇਵ ਸ਼ਰਮਾ ਦੇਵੀ ਜੀ ਦੀ ਅਗਵਾਈ ਵਿੱਚ ਬਹੁਤ ਹੀ ਧੂਮ-ਧਾਮ ਨਾਲ ਸਾਰੇ ਮੰਡਲਾਂ, ਸਾਰੇ ਹੀ ਜਿੱਤੇ ਹੀ ਕੌਂਸਲਰਾਂ ਵੱਲੋਂ, ਸਾਰੇ ਹ ਸਾਰਿਆਂ ਵੱਲੋਂ ਮਿਲਾ ਕੇ ਬਹੁਤ ਇੱਕ ਅੱਛੇ ਢੰਗ ਨਾਲ ਸੁਚਾਰੂ ਰੂਪ ਨਾਲ ਕੀਤਾ ਗਿਆ। ਇਸ ਇਸ ਦਾ ਬਹੁਤ ਹੀ ਸਾਰਾ ਦਾ ਸਾਰਾ ਸ਼੍ਰੇਅ ਸਾਡੇ ਗੁਰਦੇਵ ਸ਼ਰਮਾ ਦੇਵੀ ਜੀ ਨੂੰ ਜਾਂਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸਮੇਂ ਨਾਲ ਹੀ ਇਸ ਪ੍ਰੋਗਰਾਮ ਨੂੰ ਇੰਨੇ ਸੁਚਾਰੂ ਢੰਗ ਨਾਲ ਕੀਤਾ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਇੱਥੇ ਸਾਡੇ ਪ੍ਰੋਗਰਾਮ ਨੂੰ ਇੱਕ ਚੀਫ ਗੈਸਟ ਦੇ ਤੌਰ 'ਤੇ ਸਾਡਾ ਝੰਡਾ ਝੰਡਾ ਫਹਿਰਾਨ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਾਡੇ ਇੱਕ ਬਹੁਤ ਹੀ ਸਤਿਕਾਰਯੋਗ, ਸਾਡੇ ਮਾਣਯੋਗ ਸ਼੍ਰੀ ਰਜਨੀਸ਼ ਧੀਮਾਨ ਜੀ ਆਏ ਸੀਗੇ। ਉਹਨਾਂ ਨੇ ਬਹੁਤ ਹੀ ਸਾਨੂੰ ਪਿਆਰ ਨਾਲ ਇੱਕ ਤਾਂ ਝੰਡਾ ਫਹਿਰਾਇਆ, ਦੂਜਾ ਸਾਡਾ ਮਾਰਗਦਰਸ਼ਨ ਕੀਤਾ। ਤੇ ਆ ਜਿਹੜੀਆਂ ਅੱਜ ਦੀਆਂ ਇਹ ਗਲਤ ਪਾਰਟੀਆਂ ਜਿਹੜੀਆਂ ਸਾਡੀ ਪੰਜਾਬ ਨੂੰ ਬਰਬਾਦ ਕਰ ਰਹੀਆਂ, ਜਿਹੜੀਆਂ ਦਿੱਲੀ ਤੋਂ ਚੱਲੀਆਂ ਹੋਈਆਂ ਨੇ, ਉਹਨਾਂ ਦਾ ਵੀ ਜੋ ਮੋਟਿਵ ਹੈ ਪੰਜਾਬ ਨੂੰ ਬਰਬਾਦ ਕਰਨਾ, ਦਿੱਲੀ ਦਾ ਤਾਂ ਬਰਬਾਦ ਕੀਤਾ ਹੀ ਹੈ, ਪੰਜਾਬ ਨੂੰ ਬਰਬਾਦ ਕਰਨਾ ਹੈ। ਮੈਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਾਂਗਾ ਕਿ ਐਸੀ ਪਾਰਟੀਆਂ ਤੋਂ ਜ਼ਰੂਰ ਬਚ ਕੇ ਰਹੀਏ, ਐਸੇ ਲੋਕਾਂ ਤੋਂ ਜ਼ਰੂਰ ਬਚ ਕੇ ਰਹੀਏ। ਤੇ ਸਾਡਾ ਇੱਕ ਮੇਰਾ ਇੱਕ ਛੋਟਾ ਜਿਹਾ ਸਭ ਨੂੰ ਬੇਨਤੀ ਜ਼ਰੂਰ ਰਹੇਗੀ ਕਿ ਲਾਸਟ ਗੱਲ ਹੈ ਕਿ ਸਾ ਅਸੀਂ ਸਾਡੇ ਸਾਰਿਆਂ ਦਾ ਕੋਈ ਨਾ ਕੋਈ ਯਾਰ ਦੋਸਤ, ਕੋਈ ਰਿਸ਼ਤੇਦਾਰ ਦਿੱਲੀ ਜ਼ਰੂਰ ਰਹਿੰਦਾ। ਮੈਂ ਸ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ, ਸੁਹਾਨੀ ਬਿਲਡਿੰਗ ਮੰਡਲ ਦਾ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਸਭ ਨੂੰ ਆਗ੍ਰਹਿ ਕਰਦਾ, ਤੁਹਾਨੂੰ ਸਭ ਨੂੰ ਰਿਕੁਐਸਟ ਕਰਦਾ ਕਿ ਅਸੀਂ ਸਾਰੇ ਹੀ ਆਪਣੇ ਪੰਜਾਬ ਦੀ, ਜਿਹੜੀ ਸਾਡੀ ਪੰਜਾਬ ਨੂੰ ਇਹਨਾਂ ਨੇ ਇੰਨਾ ਪਿੱਛੇ ਸੁੱਟਤਾ ਹੈ, ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ ਹੈ, ਐਸੀ ਪਾਰਟੀ ਦੁਬਾਰਾ ਦਿੱਲੀ ਦੇ ਵਿੱਚ ਵੀ ਨਾ ਆਵੇ। ਮੈਂ ਤੁਹਾਡੇ ਸਭ ਨੂੰ ਕਹਿੰਦਾ ਕਿ ਸਾਰੇ ਜਾਣੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਜ਼ਰੂਰ ਫੋਨ ਕਰਕੇ ਕਹਣ ਕਿ ਉੱਥੇ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲਾਣ, ਕਿ ਮੋਦੀ ਜੀ ਉੱਥੇ ਚੌਮੁਖਾ ਵਿਕਾਸ ਹੋਰ ਸਪੀਡ ਨਾਲ ਕਰਾ ਸਕਣ। ਭਾਰਤ ਮਾਤਾ ਕੀ ਜੈ।
ਮੈਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਛਿਹੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ, ਆਓ ਦੇਸ਼ ਦੇ ਵਿਕਾਸ ਦੇ ਲਈ, ਉੱਨਤੀ ਲਈ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਹੱਥ ਫੜੀਏ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੋ ਕਹਿਣ, ਆਪਾਂ ਦੇਸ਼ ਦੇ ਲਈ ਜੋ ਹੋ ਸਕੇ ਉਹ ਕਰੀਏ। ਮੈਂ ਆਪਣੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਕਿੱਦਾਂ ਦਾ ਪ੍ਰੋਗਰਾਮ ਰਿਹਾ?
ਅੱਜ ਬਹੁਤ ਸੋਹਣਾ ਪ੍ਰੋਗਰਾਮ ਆ, ਤੁਸੀਂ ਦੇਖੋ, ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ, ਕਿਉਂਕਿ ਜੇ ਇਹ ਪ੍ਰੋਗਰਾਮ ਹੋਣਗੇ, ਸਾਡੀ ਆਉਣ ਵਾਲੀ ਜਿਹੜੀ ਯੂਥ ਆ, ਉਹਨਾਂ ਨੂੰ ਜਿਹੜਾ ਸਾਡੀਆਂ ਅੱਜ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜੇ ਲੋਕ ਸ਼ਹੀਦ ਹੋਏ ਜਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਨੂੰ ਯਾਦ ਰੱਖਿਆ ਜਾਊਗਾ। ਇਸ ਕਰਕੇ ਇਹ ਪ੍ਰੋਗਰਾਮ ਆ ਉਹ ਪੂਰੇ ਦੇਸ਼ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ।